ਇਸ ਵੇਲੇ ਦੀ ਵੱਡੀ ਖਬਰ, ਗੁਰੂ ਨਾਨਕ ਦੇਵ ਯੂਨੀਵਰਸਿਟੀ AMRITSAR ਨੂੰ ਨਵਾਂ VC ਮਿਲ ਚੁੱਕਿਆ ਹੈ। ਹੁਣ ਜਿਹੜੀ ਵਾਈਸ ਚਾਂਸਲਰ ਦੀ ਕਮਾਨ ਹੈ, ਕਰਮਜੀਤ ਸਿੰਘ ਦੇ ਹੱਥ ਆਈ ਹੈ। ਕਰਮਜੀਤ ਸਿੰਘ ਨੂੰ ਨਵਾਂ VC ਲਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਜਿਹੜਾ ਨਵਾਂ ਵਾਈਸ ਚਾਂਸਲਰ ਮਿਲਿਆ, ਨਵਾਂ ਜਿਹੜਾ ਕਹਿ ਦਈਏ ਕਿ ਇੱਕ ਅਹੁਦਾ, ਜਿਹੜਾ ਅਹੁਦੇਦਾਰ ਮਿਲ ਚੁੱਕਿਆ, ਤਾਂ ਹੁਣ ਕਾਲਜ ਦੀ ਜਿਹੜੀ ਯੂਨੀਵਰਸਿਟੀ ਦੀ ਤਰੱਕੀ ਦੇ ਲਈ ਜਿਹੜੇ ਅੱਗੇ ਨੂੰ ਹੋਰ ਕਦਮ ਪੱਟੇ ਜਾਣਗੇ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, ਉਹ ਬੁਲੰਦੀਆਂ ਨੂੰ ਛੂੰਹਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਹੁਣ ਨਵੇਂ ਵਾਈਸ ਚਾਂਸਲਰ ਕਰਮਜੀਤ ਸਿੰਘ ਦੇ ਹੱਥ ਜਿਹੜੀ ਕਮਾਨ ਦਿੱਤੀ ਗਈ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ, ਤਾਂ ਹੁਣ ਹੋਰ ਬੁਲੰਦੀਆਂ ਨੂੰ ਜਿਹੜੀ ਇਹ ਯੂਨੀਵਰਸਿਟੀ ਛੂੰਹਦੀ ਹੋਈ ਨਜ਼ਰ ਆਊਗੀ। ਉਹ ਵੱਡੀ ਖਬਰ ਹੈ AMRITSAR ਤੋਂ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੀ ਜਿਹੜੀ ਨਿਯੁਕਤੀ ਕਰ ਦਿੱਤੀ ਗਈ ਆ। ਆਖਰਕਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਨਵਾਂ VC ਮਿਲ ਚੁੱਕਿਆ।